ਅਜੋਕੇ ਸਮੇਂ ਵਿੱਚ ਜਿੱਥੇ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਆਪਣਾ ਭਵਿੱਖ ਖਰਾਬ ਕਰ ਰਹੀ ਹੈ, ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਝੋਰਾਂ ਦਾ ਰਹਿਣ ਵਾਲਾ ਬਹੱਤਰ ਸਾਲਾ ਬਜ਼ੁਰਗ ਇਹੋ ਜਿਹੇ ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਹੈ। ਜ਼ਿਕਰਯੋਗ ਹੈ ਕਿ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਇਹ ਬਜ਼ੁਰਗ ਪੂਰੀ ਤਰ੍ਹਾਂ ਨਾਲ ਫਿੱਟ ਹੈ ਤੇ ਅੱਜ ਦੀ ਨੌਜਵਾਨ ਪੀੜ੍ਹੀ ਨਾਲੋਂ ਕਿਤੇ ਜ਼ਿਆਦਾ ਤੰਦਰੁਸਤ ਹੈ। ਇਸ ਬਜ਼ੁਰਗ ਦਾ ਨਾਮ ਬਲਵੰਤ ਸਿੰਘ ਹੈ, ਜੋ ਕਿ ਅਜੇ ਵੀ ਕਿਸੇ ਜਵਾਨ ਨਾਲੋਂ ਘੱਟ ਨਹੀਂ ਹੈ। ਬਲਵੰਤ ਸਿੰਘ ਨੂੰ ਤੇਜ਼ ਦੌੜਨ ਵਿੱਚ ਮੁਹਾਰਤ ਹਾਸਲ ਹੈ ਤੇ ਹੁਣ ਤੱਕ ਉਹ ਕਰੀਬ ਸਾਢੇ ਤਿੰਨ ਸੌ ਮੈਡਲ ਦੌੜ ਵਿੱਚੋਂ ਜਿੱਤ ਚੁੱਕਾ ਹੈ। ਬਲਵੰਤ ਸਿੰਘ ਨੇ ਕੁਝ ਦਿਨ ਪਹਿਲਾਂ ਹੀ ਮਹਾਰਾਸ਼ਟਰ ਤੋਂ ਦੌੜ ਵਿੱਚ ਇੱਕ ਹੋਰ ਮੈਡਲ ਹਾਸਲ ਕੀਤਾ ਹੈ। ਆਖਰ ਕੀ ਕਹਿਣਾ ਹੈ ਬਲਵੰਤ ਸਿੰਘ ਦਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਉਹ ਕੋਈ ਸਾਢੇ ਕੁ ਤਿੰਨ ਸੌ ਮੈਡਲ ਹੋ ਗਿਆ ਹੋਣਾ ਅਤੇ ਇੰਨੇ ਹੀ ਸਰਟੀਫਿਕੇਟ ਹੋ ਗਏ, ਇੰਨੀਆਂ ਹੀ ਟਰਾਫੀਆਂ ਹੋ ਗਈਆਂ ਵਾ। ਅਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ, ਬੰਗਲੌਰੋਂ ਚਾਰ ਪੰਜ ਵਾਰੀ ਅਤੇ ਸੱਤ ਵਾਰੀ ਤਾਂ ਮੈਂ ਬੰਬਿਓਂ ਜਿੱਤ ਕੇ ਆਇਆ, ਸੱਤ ਵਾਰੀ ਬੰਬਿਓਂ, ਦਿੱਲੀਓਂ ਵੀ ਪਤਾ ਨਹੀਂ ਸੱਤ ਅੱਠ ਵਾਰੀ, ਅਤੇ ਇਲਾਹਾਬਾਦ, ਲਖਨਊ ਅਤੇ ਹੁਣ ਹੁਣ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ।
ਕਿੰਨੀ ਉਮਰ?
ਆ ਮੈਨੂੰ ਜੀ ਤਿਹੱਤਰਵਾਂ ਸਾਲ ਲੱਗਾ ਜੇ। ਇਹ ਆ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲਓ ਅਤੇ ਉਸੇ ਪਾਸੇ ਮਨ ਲੱਗ ਜਾਂਦਾ।
ਕੀ ਖੁਰਾਕ ਹੈ, ਕਿਉਂਕਿ ਤੁਹਾਡੀ ਉਮਰ ਦੇ?
ਮੈਂ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਅਤੇ ਉਹ ਉਹ ਕਰੀ ਜਾਂਦਾ ਮੇਰਾ ਸਰੀਰ ਮੇਰਾ ਸੈੱਟ, ਉਹ ਕੁਹਾੜਾ ਕਰਦਾ ਵਾ ਅਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈ ਦੀ ਆ ਅਤੇ ਚਾਰ ਕੁ ਵਜੇ ਹੀ, ਅੱਠ ਵਜੇ ਹੀ ਤਾਂ ਅਤੇ ਅੱਠ ਵਜੇ ਤੋਂ ਆਣ ਕੇ ਫਿਰ ਛੇ ਸੱਤ ਘੰਟੇ ਕੰਮ ਵੀ ਕਰੀਦਾ ਲੱਕੜ ਦਾ।
ਕਿੰਨੇ ਕਿਲੋਮੀਟਰ ਰੋਜ਼ ਦੌੜ ਲਾਉਂਦੇ ਫਿਰ?
ਮੈਂ ਜੀ ਪੱਚੀ ਤੀਹ ਕਿਲੋਮੀਟਰ ਤਾਂ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਵਾ। ਦੂਜੇ ਤੀਜੇ ਦਿਨ ਮੈਂ ਪੱਚੀ ਕਿਲੋਮੀਟਰ, ਵੀਹ ਕਿਲੋਮੀਟਰ ਇਹ ਲਾਉਣੀ ਹੀ ਲਾਉਣੀ ਆ, ਭਾਵੇਂ ਜੋ ਮਰਜ਼ੀ ਹੋ ਜਾਏ। ਅਤੇ ਜਿੱਦਣ ਮੇਰੀ ਬਤਾਲੀ ਕਿਲੋਮੀਟਰ ਦੌੜ ਆ, ਉਹ ਮੈਂ ਮਹੀਨੇ 'ਚ ਲਾਉਣੀ ਆ ਤਿੰਨ, ਵੱਧ ਨਹੀਂ ਲਾਉਣੀ, ਤਿੰਨ ਲਾਉਣੀਆਂ। ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ, ਮੈਂ ਬਤਾਲੀ ਕਿਲੋਮੀਟਰ ਛੱਡ ਦੇਣੀ ਆ। ਤੰਦਰੁਸਤੀ ਚਾਹੀਦੀ ਆ। ਬਾਕੀ ਪੰਜ ਪੰਜ ਗੋਲਡ ਮੈਡਲ ਲਏ ਆ ਜੀ ਮੈਂ, ਪੰਜ ਪੰਜ ਗੋਲਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਹਾ। ਲਖਨਊ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਹਾਂਜੀ, ਇਲਾਹਾਬਾਦ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਇੱਥੋਂ ਜੀ ਲਖਨਊ ਤੋਂ ਉੱਥੇ ਵੀ ਪੰਜ, ਬੰਗਲੌਰ ਤੋਂ ਪੰਜ, ਮਤਲਬ ਜਿੱਥੇ ਜਾਂਦਾ ਰਿਹਾ ਪੰਜ ਪੰਜ ਗੋਲਡ ਮੈਡਲ ਮੈਂ ਲੈਂਦਾ ਰਿਹਾ। ਨਸ਼ਾ ਨਾ ਕਰਿਓ, ਕਿਹੜਾ ਖਿਡਾਰੀ ਬਣ ਜਾ, ਅਤੇ ਖਿਡਾਰੀ ਦਾ ਬਹੁਤ ਮੁੱਲ ਵਾ। ਖਿਡਾਰੀ ਬ- ਬਣੋ ਜੀ, ਤੇ ਬਾਕੀ ਉਹਦੀ ਉਹਦੇ ਹੱਥ ਵੱਸ ਆ ਤੰਦਰੁਸਤ।
ਬਾਪੂ ਜੀ, ਕਿਸੇ ਵੇਲੇ ਇਦਾਂ ਵੀ ਹੋਇਆ?
ਹਰਿਆਣੇ ਦੀ ਗੱਲ ਵਾ ਫਿਰ ਉਦੋਂ ਮੈਂ ਦੂਜੇ ਨੰਬਰ ਤੇ ਆਇਆ। ਤੇ ਭਰਾ ਵੀ ਗੁਆਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਕੇ ਆਇਆ ਬਾਹਰੋਂ। ਪਹਿਲਾਂ ਖੇਡਾਂ 'ਚ ਹੀ ਭਲਵਾਨੀ ਕਰਦੇ ਸੀ, ਕਬੱਡੀਆਂ ਖੇਡਦੇ ਸੀ। ਮੇਰੇ ਚਾਚੇ ਵੀ, ਮੇਰਾ ਪਿਤਾ ਜੀ ਵੀ ਬਹੁਤ ਕਬੱਡੀ ਖੇਡਦਾ ਸੀ, ਪਰ ਘੁਲਦਾ ਬਹੁਤ ਵਧੀਆ ਸੀ। ਅਤੇ ਗਾੜੀ ਫਿਰ ਮਾਲਕ ਦੀ ਕਿਰਪਾ, ਮੈਂ ਵੀ ਇਹ ਕੋਈ ਵੀਹ ਪੱਚੀ ਸਾਲ ਕਬੱਡੀ ਖੇਡੀ। ਇੱਕ ਸ਼ਰਿੰਦਰ ਸਿੰਘ ਆ ਐਮ ਏ ਤੋਂ, ਅਤੇ ਉਹ ਵੀ ਮੇਰੇ ਨਾਲ ਹੀ ਆ ਜੀ। ਮੈਂ ਉਸਤਾਦ ਹੀ।